गोली मारो सालों को, हिंदुओं के हत्यारों को गोली मारो सालों को, हिंदुओं के हत्यारों को गोली
ਵੀ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਘਟੀ ਆ। ਸਾਡੇ ਸਾਰੇ ਸ਼ਹਿਰ ਨਿਵਾਸੀ, ਸਾਰੇ ਸਮਾਜਿਕ ਸੰਸਥਾਵਾਂ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ ਔਰ ਸਰਕਾਰ ਤੋਂ ਮੰਗ ਕਰਦੀਆਂ ਨੇ, ਜਿਹਨਾਂ ਵੀ ਅੱਤਵਾਦੀਆਂ ਨੇ ਇੱਥੇ ਚੁਣ ਚੁਣ ਕੇ ਬੰਦੇ ਮਾਰੇ ਆ, ਉਹਨਾਂ ਨੂੰ ਸ਼ਰੇਆਮ ਚੌਂਕ 'ਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਕੋਈ ਵੀ ਅੱਤਵਾਦੀ ਦੁਬਾਰਾ ਇਹ ਹਰਕਤ ਕਰਨ ਦੀ ਨਾ ਸੋਚੇ। ਔਰ ਦੂਜਾ, ਅਸੀਂ ਜਿੰਨੇ ਸ਼ਹਿਰ ਨਿਵਾਸੀ ਆ, ਫਗਵਾੜਾ ਨਿਵਾਸੀ ਆ, ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਇਸ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੰਦੇ ਹੋਏ ਅੱਜ ਆਪਣਾ ਸਾਰਾ ਕੰਮਕਾਜ, ਦੁਕਾਨਾਂ, ਬਾਜ਼ਾਰ ਬੰਦ ਕੀਤਾ ਆ। ਔਰ ਅਸੀਂ ਆਸ਼ਾ ਕਰਦੇ ਆ ਵੀ ਇਹ ਸਾਰੇ ਜਾਣੇ ਹੀ ਸਾਡੇ ਨਾਲ ਇੱਦਾਂ ਹੀ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ। ਔਰ ਪ੍ਰ- ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਆ, ਜੋ ਵੀ ਲੋਕ ਇਹ ਅੱਤਵਾਦ ਫੈਲਾਉਂਦੇ ਆ, ਧਰਮ ਦੇ ਵਿੱਚ ਲੜਾਈ ਕਰਾਉਂਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਸ਼੍ਰੀ ਰਾਮ।
ਪਹਿਲਗਾਮ ਤੇ ਜੰਮੂ ਕਸ਼ਮੀਰ ਵਿੱਚ ਜੋ ਵੀ ਹੋਇਆ, ਸਾਰਾ ਦੇਸ਼ ਇਹਦੀ ਨ- ਜਿੰਨੀ ਨਿਖੇਧੀ ਕਰੇ ਓਨੀ ਹੀ ਜ਼ਿਆਦੀ ਆ। ਸਾਰਿਆਂ ਨੂੰ ਬੜਾ ਦੁੱਖ ਆ। ਜੋ ਵੀਡੀਓ ਆ ਰਹੀਆਂ ਉੱਤੇ ਦੀਆਂ ਨਿਹੱਥਿਆਂ ਨੂੰ ਚੁਣ ਚੁਣ ਕੇ, ਹਿੰਦੂ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਬਾਕੀ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਆਸਾ ਰੱਖਦੇ ਆ, ਅੱਜ ਵੀ ਬਾਜ਼ਾਰ ਵਾਲੇ ਆਪਣੇ ਆਪ ਨੂੰ ਸੰਭਾਲ ਲੈਣ ਤੇ ਖੜੇ ਰਹੋਗੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਮੁਰਦਾਬਾਦ ਪਾਕਿਸਤਾਨ, ਮੁਰਦਾਬਾਦ ਪਾਕਿਸਤਾਨ, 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 ਪਾਕਿਸਤਾਨ। मुर्दाबाद! हिंदुओं के हत्यारों को गोली मारो सालों को, हिंदुओं के हत्यारों को गोली मारो। ਪਾਕਿਸਤਾਨ ਮੋਇਆ, ਆ ਕੀ ਹੋਇਆ, ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਕਿਸ਼ਨ का खून न होले खून नहीं हो पानी है। ਪਾਕਿਸਤਾਨ, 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 ਪਾਕਿਸਤਾਨ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ।